ਤੇਰੇ ਵੀ ਦਿਲ 'ਚ ਬਾਹਲੀ ਕਾਹਲੀ ਹੈ ਨਾ ਗੱਲ ਪੁੱਛਣ ਦੀ, ਲੈ ਫਿਰ ਹੁਣ ਤੈਨੂੰ ਦੱਸ ਹੀ ਦਿੰਨੀ ਆਂ। ਉਹ ਮੇਰਾ 5 ਸਾਲਾਂ ਦਾ ਪਿਆਰ ਸੀ ਤੇ ਤੇਰੇ ਨਾਲ ਰਹਿਣਾ ਮੇਰੀ ਇੱਕ ਮਜਬੂਰੀ ਸੀ। ਮੈਂ ਤਾਂ ਉਹਦੇ ਕੋਲ ਹੀ ਜਾਣਾ ਤੇ ਤੈਨੂੰ ਜਾ ਕੇ ਵੀ ਦਿਖਾਉਂ।
ਤੇਰੀ ਘਰ ਵਾਲੀ ਨੇ ਉਹਨੂੰ ਧਮਕੀ ਦਿੱਤੀ ਸੀ ਵੀ ਜੇ ਤੇਰੇ ਕੋਲੋਂ ਨਾ ਆ ਕੇ ਰਹੀ ਨਾ, ਉਹ ਤੈਨੂੰ ਜ਼ਹਿਰ ਦੇ ਕੇ ਮਾਰ।
ਕਾਦੀ ਬਈ ਤਾਂ? ਸੀਰਤ, ਮੁੰਡਾ ਕੌਣ ਸੀਗਾ? ਤੁਸੀਂ ਇੱਕ ਦੂਜੇ ਵੱਲ ਵੇਖ ਕੇ ਚੌਂਕ ਗਏ ਸੀਗੇ। ਕੌਣ ਸੀਗਾ ਇਹ?
ਹੁਣ ਮੰਗਾ ਵੀ ਤੈਨੂੰ ਲੈਣ ਆਇਆ, ਤੂੰ ਇਹਦੇ ਨਾਲ ਜਾ।
ਠੀਕ ਆ।
ਬਾਈ, ਮੈਨੂੰ ਮਾਫ ਕਰ ਦੇ ਯਾਰ, ਤੇਰਾ ਘਰ ਪੱਟਣ 'ਚ ਮੈਂ ਵੀ ਬਰਾਬਰ ਦਾ ਹੱਕਦਾਰ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ।
ਨੇਹਾ, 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 ਮੈਂ ਤੇਰੇ ਪੈਰੀ ਪੈਣੀ ਆ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਨੇ। ਨੇਹਾ, ਤੂੰ ਬੋਲਦੀ ਕਿਉਂ ਨਹੀਂ? ਕੁਝ ਤਾਂ ਬੋਲ। ਨੇਹਾ ਤਾਂ ਕਹਿੰਦੀ ਸੀ ਭਾਬੀ ਮਾਂ ਵਰਗੀ ਹੁੰਦੀ ਹੈ, ਹੁਣ ਤੂੰ ਆਪਦੀ ਮਾਂ ਨੂੰ ਵੀ ਮਾਫ ਨਹੀਂ ਕਰੇਂਗੀ? ਦੱਸ ਨਾ, ਬੋਲ ਕੁਝ। ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਦੀ, ਮੈਂ ਤੈਨੂੰ ਕੋਈ ਦੁੱਖ ਨਹੀਂ ਦਿੰਦੀ। ਨੇਹਾ।
ਸੀਰਤ, ਤੂੰ ਮੇਰੀ ਭੈਣ ਨਾਲ ਚੰਗਾ ਨਹੀਂ ਕੀਤਾ, ਬਹੁਤ ਮਾੜਾ ਕੀਤਾ ਤੂੰ ਇਹਦੇ ਨਾਲ।
ਜੀ, ਮੈਨੂੰ ਮਾਫ ਕਰ ਦੋ।
ਨਾਲੇ ਤੈਨੂੰ ਮਾਫੀ ਐਡੀ ਛੇਤੀ ਨਹੀਂ ਮਿਲਦੀ ਹੈਗੀ। ਹੁਣ ਤਾਂ ਮੈਨੂੰ ਮੇਰੀ ਭੈਣ ਦਿਸ ਰਹੀ ਹੈ। ਅਸੀਂ ਘਰੇ ਜਾ ਕੇ ਸੋਚਾਂਗੇ ਵੀ ਤੇਰਾ ਕੀ ਕਰਨਾ ਹੈ। ਜਾ ਤੂੰ ਪਰੇ।
ਨੇਹਾ, ਨੇਹਾ। ਮੰਗੇ, ਤੂੰ ਤਾਂ ਮੈਨੂੰ ਮਾਫ ਕਰ ਦਿੰਦਾ। ਨੇਹਾ, ਤੂੰ ਵੀ ਨਹੀਂ ਮੈਨੂੰ ਮਾਫ ਕੀਤਾ। ਮੇਰੇ ਤੋਂ ਗਲਤੀ ਹੋਈ ਆ, ਸਜ਼ਾ ਤਾਂ ਮੈਨੂੰ ਮਿਲਣੀ ਸੀ। ਸਹੀ ਕਹਿੰਦੇ ਆ, ਜੈਸੀ ਕਰਨੀ ਵੈਸੀ ਭਰਨੀ। ਹੁਣ ਮੈਂ ਕਿੱਥੇ ਜਾਵਾਂ? ਰਾਜਦੀਪ ਤਾਂ ਮੈਂ ਕਦੇ ਸੋਚਿਆ ਨਹੀਂ ਸੀ ਉਹ ਮੇਰੇ ਨਾਲ ਆਈਂ ਕਰੂਗਾ। ਕੰਜਰ ਰਾਜਦੀਪ ਵੀ ਮੈਨੂੰ ਛੱਡ ਗਿਆ। ਹੁਣ ਮੈਂ ਕਿੱਥੇ ਜਾਊਂਗੀ? ਮਾਂ ਕੋਲ ਜਾਊਂਗੀ, ਮਾਂ ਵੀ ਮੈਨੂੰ ਬੋਲੂਗੀ, ਪਰ ਜਾਣਾ ਤਾਂ ਮੈਨੂੰ ਪਊਗਾ।
ਵੇ ਆਉਣੀ ਆ ਭਾਈ, ਕੌਣ ਐ? ਓਹੋ, ਉੱਠਿਆ ਕਿਹੜਾ ਜਾਂਦਾ, ਪਤਾ ਨਹੀਂ ਕੌਣ ਆ ਗਿਆ ਇਸ ਵੇਲੇ।
ਬੇਬੇ, ਮੈਂ ਸੀਰਤ।
ਹੈਂ, ਸੀਰਤ? ਆ ਤਾਂ ਖੁੱਲਾ ਹੀ ਸੀ, ਖੋਲ ਲੈਂਦੀ।
ਬੇਬੇ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਕੁੜੇ ਮੰਗਾ?
ਮੰਗਾ? ਬੇਬੇ, ਉਹਨਾਂ ਨੂੰ ਘਰੇ ਕੰਮ ਸੀ ਕੋਈ।
ਕੰਮ ਸੀ ਕੋਈ?
ਹਾਂ ਬੇਬੇ।
ਨਾ ਅੱਗੇ ਤਾਂ ਤੈਨੂੰ ਕਦੇ ਉਹਨੇ ਕੱਲੀ ਨੂੰ ਭੇਜਿਆ ਨਹੀਂ, ਅੱਜ
ਬੇਬੇ, ਆ ਅੰਦਰ ਬਹਿ ਕੇ ਗੱਲ ਕਰ। ਬੇਬੇ, ਮੈਂ ਤੁਹਾਨੂੰ ਕਿਹਾ ਨਾ, ਉਹਨਾਂ ਨੂੰ ਕੰਮ ਸੀਗਾ।
ਨਾ ਨਾ ਕੰਮ ਸੀ ਫਿਰ ਤੂੰ ਨਾ ਆਉਂਦੀ 2 ਦਿਨ, ਫੇਰ ਆ ਜਾਂਦੀ। ਮੈਨੂੰ ਗੱਲ ਦੱਸ ਖੁੱਲ ਕੇ ਕੀ ਐ? ਐਂ ਤਾਂ ਤੈਨੂੰ ਕੱਲੀ ਨੂੰ ਭੇਜਦਾ ਨਹੀਂ ਉਹ।
ਬੇਬੇ, ਗੱਲ ਤਾਂ ਆਹੀ ਆ, ਮੈਂ ਉਹਦੇ ਨਾਲ ਲੜ ਕੇ ਆ ਗਈ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਬੇਕਰਤੂਤਗੇ? ਨਹੀਂ ਇਹੋ ਜਿਹੇ ਰੱਬ ਵਰਗੇ ਬੰਦੇ ਨਾਲ ਤੂੰ ਲੜ ਕੇ ਆ ਗਈ ਕਹਿੰਦੀ ਐ। ਕੀ ਹੋਇਆ ਦੱਸ ਮੈਨੂੰ ਖੁੱਲ ਕੇ ਸਾਰੀ ਗੱਲ, ਨਹੀਂ ਤਾਂ ਤੂੰ ਜਾਣਦੀ ਐ ਮੈਨੂੰ, ਤੇਰੇ ਸੀਰਮੇ ਖਿੱਚ ਲੂੰ ਸੀਰਮੇ।
ਬੇਬੇ, ਮੰਗੇ ਨੂੰ ਰਾਜਦੀਪ ਬਾਰੇ ਪਤਾ ਲੱਗ ਗਿਆ
ਫੇਰ
ਤਾਂ ਮੈਨੂੰ ਨੇਹਾ ਨੇ ਘਰੋਂ ਕੱਢਤਾ।
ਤੇ ਕੱਢਣਾ ਹੀ ਸੀ। ਨਹੀਂ 5 ਸਾਲ ਪਹਿਲਾਂ ਤਾਂ ਐਸੀ ਕਰਤੂਤਾਂ ਕਰਕੇ ਤੇਰਾ ਪਿਓ ਮਰਿਆ, ਹੁਣ ਤੂੰ ਆਪਦਾ ਘਰ ਵੀ ਪੱਟ ਲਿਆ। ਚੱਲ ਨਿਕਲ ਮੇਰੇ ਘਰੋਂ,
ਬੇਬੇ, ਮੈਂ ਕਿੱਥੇ ਜਾਊਂਗੀ ਬੇਬੇ?
ਕਿਤੇ ਮਰਜੀ ਜਾ, ਮੈਂ ਨਹੀਂ ਰੱਖਣਾ। ਚੱਲ, ਇਹੀ ਜਿਹੀ ਲਾਤ ਤੋਂ ਮੈਂ ਕੀ ਕਰਾਉਣਾ ਤੇਥੋਂ?
ਬੇਬੇ, ਮੈਂ ਕਿੱਥੇ ਜਾਊਂਗੀ? ਮੈਨੂੰ ਨੇਹਾ ਭੈਣ ਨੇ ਵੀ ਘਰੋਂ ਕੱਢਤਾ, ਨਾ ਮੈਨੂੰ ਰਾਜਦੀਪ ਨੇ ਰੱਖਿਆ।
ਜੇ ਇੰਨਾ ਗੱਲਾਂ ਤੂੰ ਪਹਿਲਾਂ ਸੋਚਦੀ, ਆ ਕਰਤੂਤਾਂ ਕਰਨ ਤੋਂ ਪਹਿਲਾਂ ਦੇਖਦੀ ਤੂੰ ਵੀ ਮੈਂ ਕਿੱਥੇ ਜਾਊਂਗੀ।
ਬੇਬੇ, ਮੈਂ ਕੀ ਕਰਾਂ ਹੁਣ?
ਕੁਛ ਮਰਜੀ ਕਰ, ਜਾ, ਮੈਂ ਨਹੀਂ ਤੈਨੂੰ ਰੱਖਣਾ, ਮੈਂ ਤਾਂ ਬੇਲੱਦ ਕੋਈ ਚੰਗੀ।
ਬੇਬੇ, ਮੈਂ ਕਿੱਥੇ ਜਾਵਾਂ ਹੁਣ? ਮੈਨੂੰ ਆਈ ਤਾਂ ਦੱਸ ਦੇ ਕਿਹੜਾ ਮੇਰਾ ਘਰ ਹੈ।
ਜਿਹੜੇ ਪੈਰੀਂ ਆਈਆਂ ਨਾ ਉਹਨੇ ਪੈਰੀਂ ਵਾਪਸ ਤੁਰ ਜਾ, ਮੈਂ ਨਹੀਂ ਤੈਨੂੰ ਰੱਖਣਾ।
ਬੇਬੇ।
ਚੱਲ ਚੱਲ।
ਬੇਲੱਛਣੀ, ਬੇਲੱਛਣੀ ਨੇ ਦੇਖ ਰੱਬ ਵਰਗੇ ਬੰਦੇ ਨਾਲ ਵੀ ਲੜ ਕੇ ਆ ਗਈ। ਪਹਿਲਾਂ ਮੇਰਾ ਘਰ ਪੱਟਿਆ, ਹੁਣ ਆਪਦਾ ਵੀ ਪੱਟ ਲਿਆ।
ਬੇਬੇ, ਹੁਣ ਉਹਨਾਂ ਨੇ ਮੈਨੂੰ ਨਹੀਂ ਰੱਖਣਾ, ਮੇਰੇ ਕਰਕੇ ਨੇਹਾ ਦਾ ਘਰ ਖਰਾਬ ਹੋ ਗਿਆ।
ਨੀ ਬੇਕਰਤੂਤੀਏ, ਕਿੱਥੇ ਤਾਂ ਉਹਦੀ ਮਾਂ ਬਣ ਕੇ ਰਹਿਣਾ ਸੀ, ਉਹਨੂੰ ਮਾਂ ਦਾ ਦਰਜਾ ਦਿੰਦੀ ਜਵਾਕੜੀ ਨੂੰ, ਕਿੱਥੇ ਤਾਂ ਉਹਦਾ ਘਰ ਖਰਾਬ ਕਰਤਾ ਇਹ ਬੇਕਰਤੂਤੀਏ।
ਬੇਬੇ, ਚੱਲ ਮੈਂ ਤੁਹਾਡੇ ਕਹਿਣ ਤੇ ਚਲੀ ਜਾਂਦੀ ਹਾਂ, ਪਰ ਇੱਕ ਵਾਰ ਤੁਸੀਂ ਮੇਰੇ ਨਾਲ ਤਾਂ ਚੱਲੋ।
ਚੱਲ ਦਫਾ ਹੋ, ਤੇਰਾ ਵੱਢ ਕੇ ਆਵਾਂ ਜੂੜ ਤੇਰਾ। ਨੀ ਕੁਛ ਤਾਂ ਸੋਚ ਲੈਂਦੀ, ਤੇਰੇ ਕਰਕੇ ਤਾਂ ਮੇਰੇ ਘਰ ਵੀ ਤਾਂ ਪੱਟਤਾ, ਆਪਦਾ ਵੀ ਪੱਟ ਲਿਆ। ਨੀ ਚੰਦਰੀਏ, ਕਿਉਂ ਤੂੰ ਮੇਰਾ ਬੁਢਾਪਾ ਰੋਲਦੀ ਐ? ਆਪਦੇ ਮਰੇ ਪਿਓ ਦੀ ਤਾਂ ਸੋਚ ਲੈਂਦੀ, ਉਹਦੀ ਵੀ ਜ਼ਿੰਦਗੀ ਦਾਅ ਤੇ ਲਾਤੀ ਤੇਰੇ ਇਹਨਾਂ ਲੱਛਣਾਂ ਨੇ। ਹੁਣ ਤੂੰ ਆਪਦਾ ਘਰ ਵੀ ਖਰਾਬ ਕਰਿਆ ਤੇ ਮੇਰਾ ਬੁਢਾਪਾ ਵੀ ਰੋਲਦੀ ਐ। ਕਿਉਂ ਇਦਾਂ ਕਰਦੀ ਐ ਚੰਦਰੀਏ?
ਵੀਰੇ, ਭਾਬੀ ਨੂੰ ਤਾਂ ਰਾਜਦੀਪ ਨੇ ਵੀ ਕੋਈ ਰਾਹ ਨਹੀਂ ਦਿੱਤਾ ਹੈਗਾ। ਤੇ
ਚੱਲ ਕੋਈ ਨਾ ਨੇਹਾ, ਤੂੰ ਹੁਣ ਉਹਦੇ ਬਾਰੇ ਨਾ ਸੋਚ।
ਆਪਾਂ ਵੀ ਜਵਾਬ ਦੇਤਾ ਵੀਰੇ ਉਹਨੂੰ, ਭਾਬੀ ਕਿੱਥੇ ਜਾਊਗੀ ਹੁਣ?
ਕਿਤੇ ਮਰਜ਼ੀ ਜਾਵੇ, ਆਪਣੇ ਬੰਨੇ ਦਾ ਖੂਹ 'ਚ ਜਾਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਉਹਦੀ। ਉਹਨੇ ਤੇਰੇ ਨਾਲ ਨਾ ਬਹੁਤ ਮਾੜੀ ਕੀਤੀ ਸੀਗੀ, ਤੂੰ ਉਹਦੀ ਫਿਕਰ ਨਾ ਕਰ।
ਚੱਲ ਕੋਈ ਨਹੀਂ ਵੀਰੇ।
ਨੇਹਾ, ਤੂੰ ਬੈਠ ਇੱਥੇ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣਾ।
ਠੀਕ ਹੈ ਵੀਰੇ।
ਹੁਣ ਠੀਕ ਹੈ ਨੇਹਾ ਤੂੰ?
ਹਾਂ ਵੀਰੇ, ਹੁਣ ਤਾਂ ਠੀਕ ਆ।
ਹੁਣ ਤੂੰ ਕਿਸੇ ਗੱਲ ਦੀ ਫਿਕਰ ਨਾ ਕਰੀ, ਤੇਰਾ ਭਾਈ ਨਾ ਤੇਰੇ ਨਾਲ ਹੈਗਾ।
ਠੀਕ ਆ ਵੀਰੇ।
ਹਾਂ, ਸਾਰੇ ਦੁੱਖ ਮੈਂ ਦੂਰ ਕਰ ਦੂੰਗਾ, ਠੀਕ ਹੈ? ਤੇਰੀ ਝੋਲੀ ਨਾ ਖੁਸ਼ੀਆਂ ਨਾਲ ਭਰ ਦਿਆਂਗੇ।
ਠੀਕ ਆ ਵੀਰੇ।
ਬਾਕੀ ਜਿਹੜਾ ਮਾੜਾ ਸਮਾਂ ਸੀ ਉਹ ਤਾਂ ਲੰਘ ਗਿਆ ਹੁਣ। ਹੁਣ ਤਾਂ ਰੱਬ ਨਾ ਭਲੀ ਕਰੂਗਾ, ਆਪੇ ਚੰਗਾ ਸਮਾਂ ਆਊਗਾ ਆਪਣੇ ਤੇ।
ਹਾਂ ਵੀਰੇ, ਚੱਲ ਵੀਰੇ ਮੈਂ ਹੁਣ ਆਰਾਮ ਕਰ ਲਾਂ। ਆ ਲਓ ਤੁਸੀਂ ਗਲਾਸ।
ਚੱਲ ਠੀਕ ਹੈ, ਕੋਈ ਨਾ, ਤੂੰ ਆਰਾਮ ਕਰ ਲਾ।
ਹਾਂ।
ਦੇਖ ਮਾਂ, ਪਹਿਲਾਂ ਤਾਂ ਨਾ ਜਦੋਂ ਵੀ ਤੇਰੀ ਫੋਟੋ ਦੇਖਦੀ ਸੀ ਤੇਰੀ ਧੀ, ਤਾਂ ਹਮੇਸ਼ਾ ਰੋਂਦੀ ਸੀ, ਪਰ ਅੱਜ ਦੇਖ ਕਿੰਨਾ ਚੰਗਾ ਦਿਨ ਹੈ, ਤੇਰੀ ਫੋਟੋ ਨੂੰ ਦੇਖ ਕੇ ਹੁਣ ਮੈਂ ਹੱਸ ਰਹੀ ਹਾਂ। ਤੇ ਤੂੰ ਸੁਣਿਆ ਮਾਂ, ਵੀਰੇ ਨੇ ਦੇਖ ਕੀ ਕਿਹਾ? ਕਹਿੰਦਾ ਹੁਣ ਸਾਰੇ ਦੁੱਖ ਨਾ ਤੇਰੇ ਦੂਰ ਕਰ ਦੂੰਗਾ, ਤੇਰੀ ਝੋਲੀ 'ਚ ਖੁਸ਼ੀਆਂ ਪਾਉਂਗਾ। ਪਹਿਲਾਂ ਤਾਂ ਮਾਂ ਵੀਰੇ ਨੇ ਮੈਨੂੰ ਬਾਹਲਾ ਰਵਾਇਆ, ਪਰ ਕੋਈ ਨਹੀਂ, ਹੈ ਤਾਂ ਮੇਰਾ ਭਰਾ ਹੀ। ਜਿਹੜਾ ਕੁਛ ਹੋ ਗਿਆ ਨਾ ਮਾਂ, ਮੈਂ ਭੁੱਲ ਗਈ। ਮੈਨੂੰ ਲੱਗਦਾ ਹੁਣ ਵੀਰੇ ਨੂੰ ਸਮਝ ਆ ਗਈ ਮਾਂ। ਏਦੂ ਵਧੀਆ ਹੋਰ ਮੇਰੇ ਲਈ ਕੀ ਗੱਲ ਹੋ ਸਕਦੀ ਹੈ? ਮੈਨੂੰ ਪਤਾ ਹੈ ਮਾਂ, ਤੂੰ ਵੀ ਉੱਪਰ ਬੈਠੀ ਨਾ ਹੁਣ ਬਹੁਤ ਖੁਸ਼ੀ ਹੁੰਦੀ ਹੋਏਗੀ, ਹੈਨਾ?
ਬੇਬੇ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ, ਤੂੰ ਅੱਗੇ ਚੱਲ ਨਾ।
ਨਾ ਮੈਂ ਅਗਰ ਤੇਰੇ ਅੰਦਰ ਕੀ ਫਾਹਾ ਪੈਂਦਾ ਅੰਦਰ ਜਾਂਦੀ ਦੇ, ਤੇਰੇ ਕਿਹੜਾ ਉਹ ਗੋਲੀ ਮਾਰਦਾ ਹੈ? ਜਦੋਂ ਹਾਂ ਡਰਨਾ ਹੁੰਦਾ ਨਾ, ਪਹਿਲਾਂ ਡਰਿਆ ਕਰੋ ਜਦੋਂ ਲੱਛਣ ਕਰਦੀਆਂ ਹੁੰਦੀਆਂ।
ਬੇਬੇ, ਮੈਂ ਗਲਤੀਆਂ ਹੀ ਬਹੁਤ ਕੀਤੀਆਂ ਨੇ, ਮੈਂ ਤਾਂ ਮਾਫੀ ਵੀ ਮੰਗੀ ਸੀਗੀ, ਪਰ ਉਹਨਾਂ ਨੇ ਮੈਨੂੰ।
ਪਹਿਲਾਂ ਸੋਚਦੀ ਤੂੰ ਮੇਰੇ ਬੁਢਾਪੇ ਬਾਰੇ ਸੋਚਦੀ। ਚੱਲ ਹੁਣ ਹੁਣ ਪਿੱਛੇ ਨੂੰ ਝਾਕਦੀ ਆ। ਆਹੀ ਲੱਛਣਾਂ ਕਰਕੇ ਤਾਂ ਤੇਰਾ ਫਾਹਾ ਵੱਢਿਆ ਸੀ, ਤੇਰਾ ਵਿਆਹ ਕਰਿਆ ਸੀ, ਇਹੀ ਲੱਛਣ ਹੁਣ ਤੂੰ ਇੱਥੇ ਲੱਗੀ ਕਰਨ।
ਬੇਬੇ, ਗਲਤੀ ਹੋ ਗਈ, ਕਿੰਨੇ ਵਾਰ ਕਵਾਂ ਮੈਂ ਇੱਕ ਗੱਲ ਨੂੰ?
ਨੀ ਕਿੰਨੀਆਂ ਕੁ ਗਲਤੀਆਂ ਮਾਫ ਕਰਵਾਵੇਂਗੀ ਤੂੰ? ਪਹਿਲਾਂ ਤਾਂ ਇਹੀ ਗਲਤੀਆਂ ਮਾਫ ਕਰਦਾ ਕਰਦਾ ਤਾਂ ਤੇਰਾ ਪਿਓ ਸਿਵਿਆਂ 'ਚ ਵਗ ਗਿਆ, ਹੁਣ ਤੂੰ ਇੱਥੇ ਲੱਗ ਗਈ।
ਬੇਬੇ, ਹੁਣ ਤੂੰ ਵੀ ਮੈਨੂੰ ਬੋਲਣ ਲੱਗ ਗਈ।
ਮੈਂ ਬੋਲਾਂ ਨਾ ਤਾਂ ਹੋਰ ਕੀ ਆਪਦੇ ਜੰਮਣ ਵਾਲੇ ਨੂੰ ਰੋਵਾਂ ਜਿਹਨੇ ਤੈਨੂੰ ਜੰਮ ਲਿਆ। ਤੂੰ ਜੰਮਦੀ ਕਿਉਂ ਨਾ ਮਰ ਜਾਂਦੀ ਪਰੇ, ਆਹ ਦੁੱਖ ਦਿਨ ਨਾ ਦੇਖਣੇ ਪੈਂਦੇ ਮੈਨੂੰ। ਤੂੰ ਗਾਹਾਂ ਤੁਰ ਪਾ, ਗਾਹਾਂ ਗਾਹਾਂ ਤੁਰ ਪਾ। ਮੰਗੇ ਪੁੱਤ, ਨੇਹਾ ਦੀਂਦੇ ਨਹੀਂ ਕਰ।
ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ ਪੁੱਤ?
ਠੀਕ ਹੈ, ਵਧੀਆ।
ਦੇਖ ਪੁੱਤ, ਕਹਿਣ ਨੂੰ ਤਾਂ ਮੇਰਾ ਜੀ ਨਹੀਂ ਕਰਦਾ, ਪਰ ਹੋ ਸਕੇ ਤਾਂ ਤੂੰ ਇਹਨੂੰ ਮਾਫ ਕਰ ਦੇ।
ਬੇਬੇ, ਇਹਦੇ ਲਈ ਨਾ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਗਏ।
ਕੋਈ ਨਹੀਂ ਪੁੱਤ, ਇਹ ਤਾਂ ਗਲਤੀ ਹੋਈ ਹੈ। ਦੇਖ ਪੁੱਤ, ਜੇ ਤੂੰ ਇਹਨੂੰ ਮਾਫ ਕਰ ਦੇਂਗਾ ਤਾਂ ਮੇਰੇ 2 ਸਾਲ 4 ਸਾਲ ਸੌਖੇ ਲੰਘ ਜਾਣਗੇ, ਨਹੀਂ ਫਿਰ ਮੈਂ ਐਵੇਂ ਜਿਵੇਂ ਬੁਢੇਪੇ 'ਚ ਠੋਕਰਾਂ ਖਾਂਦੀ ਇਹਦੀਆਂ ਟੈਨਸ਼ਨਾਂ 'ਚ ਮੈਂ ਮਰ ਜਾਊਂਗੀ।
ਬੇਬੇ, ਤੂੰ ਕਦੋਂ ਮਰਜ਼ੀ ਆ ਜਾ ਕਰ, ਪਰ ਇਹ ਸਾਡੇ ਘਰੇ ਨਾ ਆਵੇ।
ਪੁੱਤ ਕਿੱਥੇ ਜਾਊਗੀ?
ਉਹ ਤਾਂ ਇਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਵੀ ਕਿੱਥੇ ਜਾਣਾਗਾ।
ਪੁੱਤ, ਇਹਨੇ ਤਾਂ ਨਹੀਂ ਸੋਚਿਆ। ਤੂੰ ਸਿਆਣਾ ਹੈ ਮੇਰਾ ਪੁੱਤ, ਮੈਂ ਤੇਰੇ ਤੇ ਉਮੀਦ ਰੱਖ ਕੇ ਆਈ ਹਾਂ, ਤੂੰ ਇਹਨੂੰ ਇੱਕ ਵਾਰੀ ਰੱਖ ਲੈ ਘਰੇ।
ਨਹੀਂ ਬੇਬੇ, ਇਹਨੇ ਪਹਿਲਾਂ ਮੇਰਾ ਘਰ ਪੱਟਤਾ, ਇਹਨੇ ਮੈਨੂੰ ਮੇਰੀ ਭੈਣ ਨਾਲੋਂ ਤੋੜਤਾ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਹੈ, ਘਰ ਤਾਂ ਤੇਰਾ ਪੱਟਤਾ, ਪਰ ਇਹਦੇ ਵਿੱਚ ਤੇਰੀ ਵੀ ਬਦਨਾਮੀ ਹੈ, ਮੇਰੀ ਵੀ ਬਦਨਾਮੀ ਹੈ। ਦੇਖ ਪੁੱਤ,
ਕੋਈ ਨਾ ਬੇਬੇ, ਮੇਰੀ ਤਾਂ ਬਦਨਾਮੀ ਬਹੁਤ ਹੋ ਗਈ ਪਹਿਲਾਂ ਹੀ ਪਿੰਡ ਵਿੱਚ, ਠੀਕ ਹੈ, ਮੇਰੇ ਤਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਹੋ ਗਈ। ਉਹ ਮੇਰੀ ਭੈਣ ਦੇ ਸਹੁਰੇ ਪਤਾ ਕਿੰਨੇ ਚੰਗੇ ਸੀਗੇ, ਜਿਹੜੇ ਅਸੀਂ ਇੱਥੋਂ ਬੇਇੱਜ਼ਤ ਕਰਕੇ ਕੱਢੇ ਆ।
ਇਹ ਤਾਂ ਮੈਨੂੰ ਬਥੇਰਾ ਪਿੱਟਦੀ ਆਈ ਆਂ ਪੁੱਤ, ਤਾਂ ਹੀ ਤਾਂ ਮੇਰਾ ਫਰਜ਼ ਸੀ ਮੈਂ ਇਹਨੂੰ ਵਾਪਸ ਲੈ ਕੇ ਉਹਨੇ ਪੈਰੀਂ ਦੇਖ ਤੇਰੇ ਘਰੇ ਆਈ ਆਂ। ਦੇਖ ਪੁੱਤ, ਇਹਦੇ ਲਈ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਹੋਰ ਤਾਂ ਮੇਰਾ ਕੋਈ ਦੇਖ ਜ਼ੋਰ ਨਹੀਂ ਚੱਲਦਾ।
ਬੇਬੇ, ਤੈਨੂੰ ਹੱਥ ਬੰਨਣ ਦੀ ਲੋੜ ਨਹੀਂ, ਇਹ ਨਾ ਹੋਵੇ ਕਿ ਮੈਂ ਇਹਨੂੰ ਧੱਕੇ ਮਾਰ ਕੇ ਘਰੋਂ ਕੱਢਾਂ, ਇਹਨੂੰ ਲੈ ਕੇ ਵਗ ਜਾ ਇੱਥੋਂ।
ਦੇਖ ਪੁੱਤ, ਮੈਂ ਇੱਕ ਮਾਂ ਗੀ, ਮੈਂ ਇਹਨੂੰ ਘਰੇ ਤਾਂ ਰੱਖ ਨਹੀਂ ਸਕਦੀ। ਮੈਂ ਤੇਰੇ ਅੱਗੇ ਪੈਰੀਂ ਚੁੰਨੀ ਧਰ ਦਿੰਨੀ ਆ ਪੁੱਤ, ਮੈਂ ਇਹਨੂੰ ਕਿੱਥੇ ਲੈ ਕੇ ਜਾਊਂਗੀ ਪੁੱਤ?
ਉਹ ਨਹੀਂ ਨਹੀਂ ਮਾਤਾ।
ਵੀਰੇ, ਤੁਸੀਂ ਇਹਨਾਂ ਨੂੰ ਇੱਥੇ ਕਿਉਂ ਖੜਾ ਰੱਖਿਆ? ਆ ਜਾਓ ਤੁਸੀਂ ਅੰਦਰ ਆ ਜਾਓ ਜੀ।
ਨੇਹਾ, ਇਹਨਾਂ ਤੋਂ ਅੰਦਰ ਕੀ ਕਰਾਉਣਾਗਾ?
ਕੋਈ ਨਹੀਂ ਵੀਰੇ, ਬਹਿ ਕੇ ਮਸਲੇ ਹੱਲ ਹੁੰਦੇ ਨੇ, ਐਂ ਕਾਹਲੀ 'ਚ ਨਾ ਮਸਲੇ ਹੱਲ ਨਹੀਂ ਹੁੰਦੇ। ਆ ਜਾਓ ਮਾਤਾ, ਤੁਸੀਂ ਅੰਦਰ ਆ ਜਾਓ।
ਹਾਂ ਪੁੱਤ, ਦੇਖ ਕੁੜੀ ਸਿਆਣੀ ਐ, ਇਹਨੇ ਤਾਂ ਜਿਹੜੀ ਖੇਹ ਖੰਡਿਆਉਣੀ ਸੀ ਖੰਡਿਆਤੀ ਪੁੱਤ।
ਬਹਿ ਜਾਓ ਵੀਰੇ, ਤੁਸੀਂ ਪਾਣੀ ਲਿਆ ਦਿਓ ਇਹਨਾਂ ਨੂੰ। ਬਹਿ ਜਾ ਭਾਬੀ।
ਨਹੀਂ ਨੇਹਾ, ਤੂੰ ਬੈਠ।
ਬਸ ਕੋਈ ਨਹੀਂ।
ਨੇਹਾ, ਮੈਨੂੰ ਮਾਫ ਕਰ ਦੇ।
ਭਾਬੀ, ਕਿਹੜੀ ਗੱਲ ਦੀ ਮਾਫੀ ਮੰਗਦੀ ਆ ਤੂੰ? ਤੈਨੂੰ ਪਤਾ ਹੈ ਤੂੰ ਕਿੰਨੀ ਵੱਡੀ ਗਲਤੀ ਕੀਤੀ ਆ, ਪਰ ਹਾਂ, ਮਾਫੀ ਤਾਂ ਤੈਨੂੰ ਮਿਲ ਸਕਦੀ ਹੈ।
ਕਿਵੇਂ?
ਭਾਬੀ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੇਰਾ ਹੱਸਦਾ ਵਸਦਾ ਘਰ ਤੋੜਤਾ, ਕੀ ਤੂੰ ਮੇਰੇ ਫੌਜੀ ਨੂੰ ਵਾਪਸ ਲਿਆ ਸਕਦੀ ਆ? ਮੇਰੀ ਬਜ਼ੁਰਗ ਸੀ ਸੱਸ, ਤੈਨੂੰ ਪਤਾ ਉਹ ਕਿਵੇਂ ਘਰ ਸਾਂਭਦੀ ਹੋਊ, ਉਹਨੂੰ ਤੂੰ ਵਾਪਸ ਲਿਆ ਕੇ ਦੇ ਸਕਦੀ ਆ ਮੈਨੂੰ? ਤੇ ਮੇਰੀ ਨਿੰਮੋਤੀ ਮੇਰੇ ਬਿਨਾਂ ਬਿੰਦ ਵੀ ਨਹੀਂ ਸਾਰਦੀ ਸੀ, ਉਹਨੂੰ ਵਾਪਸ ਲਿਆ ਦੇਂਗੀ? ਨਹੀਂ ਨਾ? ਚੱਲ ਹਾਂ, ਤੂੰ ਉਹਨਾਂ ਤੋਂ ਗਲਤੀ ਮੰਨ ਲੇਂਗੀ ਕਿ ਇਹ ਸਾਰਾ ਕੁਛ ਨਾ ਤੂੰ ਕੀਤਾ ਹੈ। ਭਾਬੀ, ਤੂੰ ਆਪਦਾ ਲਾਲਚ ਦੇਖੀ ਗਈ, ਪਰ ਤੂੰ ਇਹ ਨਹੀਂ ਦੇਖਿਆ ਕਿ ਤੂੰ ਮੇਰਾ ਘਰ ਪੱਟੀ ਜਾਨੀ ਆ। ਮੈਨੂੰ ਇੱਕ ਗੱਲ ਦੱਸ, ਮੈਂ ਆਪਦੇ ਜਵਾਕ ਨੂੰ ਜਦੋਂ ਇਹਦਾ ਜਨਮ ਹੋ ਗਿਆ, ਮੈਂ ਇਹਨੂੰ ਕੀ ਕਹੂੰਗੀ ਵੀ ਮੈਂ ਇਹਦੇ ਬਾਪ ਨੂੰ ਕਿਉਂ ਛੱਡਿਆ ਸੀ? ਭਾਬੀ, ਥੋੜਾ ਜਿਹਾ ਤਾਂ ਸ਼ਰਮ ਕਰ ਲੈਂਦੀ। ਬਸ ਭਾਬੀ, ਬਹੁਤ ਹੋ ਗਿਆ, ਇਸ ਤੋਂ ਵਧੀਆ ਤੂੰ ਇੱਥੋਂ ਚਲੀ ਜਾ ਬਸ।
ਨੇਹਾ, ਮੈਂ ਤੈਨੂੰ ਕਿਹਾ ਨਾ, ਮੈਨੂੰ ਮਾਫ ਕਰ ਦੇ।
ਸੀਰਤ, ਸੁਣਿਆ ਨਹੀਂ ਨੇਹਾ ਨੇ ਕੀ ਕਿਹਾ? ਜਾ ਇੱਥੋਂ ਤੂੰ।
ਆ ਲੈ ਪਾਣੀ ਪੀ ਤੇ ਤੁਰਦੀ ਲੱਗਾ।
ਨਹੀਂ, ਮੈਨੂੰ ਮਾਫ ਕਰ ਦਿਓ।
ਭਾਬੀ, ਤੂੰ ਮਾਫੀ ਦੇ ਲਾਇਕ ਹੀ ਨਹੀਂ ਹੈਗੀ। ਤੈਨੂੰ ਪਤਾ ਹੈ, ਮੈਂ ਤਾਂ ਤੈਨੂੰ ਆਪਦੀ ਮਾਵਾਂ ਤੋਂ ਵੀ ਵੱਧ ਕੇ ਸਮਝਦੀ ਸੀ। ਮੈਂ ਇੱਥੇ ਜੇ ਮੈਨੂੰ ਵੀ ਪਤਾ ਹੈ ਕਿ ਮੇਰੀ ਇੱਥੇ ਮਾਂ ਨਹੀਂ ਸੀ, ਪਰ ਮੈਂ ਇਹ ਸੋਚ ਕੇ ਆਉਂਦੀ ਸੀ ਵੀ ਮੇਰੀ ਭਾਬੀ ਤਾਂ ਹੈਗੀ ਆ ਨਾ, ਮੈਨੂੰ ਮਾਵਾਂ ਤੋਂ ਵੀ ਵੱਧ ਪਿਆਰ ਕਰੂਗੀ।
ਨੇਹਾ, ਮੇਰੇ ਤੋਂ ਜਿਹੜਾ ਕੁਝ ਹੋ ਗਿਆ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਅੱਗੇ ਤੋਂ ਮੈਂ ਤੇਰੀ ਮਾਵਾਂ ਵਾਂਗੂ ਰਹੂੰਗੀ, ਤੇਰੀ ਮਾਂ ਬਣ ਕੇ ਰਹੂੰਗੀ।
ਨਹੀਂ ਭਾਬੀ, ਮਾਵਾਂ ਇਹੋ ਜਿਹੀਆਂ ਨਹੀਂ ਹੁੰਦੀਆਂ। ਮਾਵਾਂ ਇਹ ਸਭ ਨਹੀਂ ਕਰਦੀਆਂ। ਮਾਵਾਂ ਤਾਂ ਧੀਆਂ ਦਾ ਘਰ ਵਸਾਉਂਦੀਆਂ ਨੇ, ਨਾ ਕਿ ਘਰ ਤੋੜਦੀਆਂ ਨੇ। ਭਾਬੀ, ਤੂੰ ਇੱਕ ਵਾਰ ਇਹ ਤਾਂ ਸੋਚ ਲੈਂਦੀ, ਤੂੰ ਮੈਨੂੰ ਉਦੋਂ ਘਰੋਂ ਕੱਢਤਾ, ਇੰਨੀ ਗੱਲ ਤਾਂ ਸੋਚ ਲੈਂਦੀ ਕਿ ਮੈਂ ਮਾਂ ਬਣਨ ਵਾਲੀ ਆ। ਭੁੱਖੀ ਤਿਹਾਈ ਨੂੰ ਤੂੰ ਮੈਨੂੰ ਘਰੋਂ ਕੱਢਿਆ, ਤੂੰ ਇੱਕ ਵਾਰ ਵੀ ਨਹੀਂ ਸੋਚੀ ਇਹ ਗੱਲ ਕਿ ਮੇਰਾ ਕੀ ਬਣੂਗਾ।
ਨੇਹਾ।
ਨੇਹਾ ਪੁੱਤ, ਮੈਂ ਤੇਰਾ ਦਰਦ ਸਮਝਦੀ ਹਾਂ ਧੀਏ, ਪਰ ਤੂੰ ਇਹਨੂੰ ਇੱਕ ਵਾਰੀ ਮਾਫ ਕਰ ਦੇ। ਅੱਜ ਤੋਂ ਬਾਅਦ ਇਹ ਕੋਈ ਗਲਤੀ ਨਹੀਂ ਕਰਦੀ। ਇਹ ਇੱਕ ਮਾਂ ਦਾ ਵਾਅਦਾ ਰਿਹਾ ਤੇਰੇ ਨਾਲ।
ਭਾਬੀ, ਮੈਨੂੰ ਇੱਕ ਗੱਲ ਦੱਸ, ਤੂੰ ਵੀ ਤਾਂ ਔਰਤ ਸੀ ਨਾ, ਨਾਲੇ ਤੂੰ ਵੀ ਤਾਂ ਮਾਂ ਬਣਨ ਵਾਲੀ ਸੀ, ਤੂੰ ਨਹੀਂ ਮੇਰਾ ਦਰਦ ਸਮਝ ਸਕੀ?
ਨਹੀਂ, ਇਹਨੂੰ ਕੀ ਪਤਾ ਹੈਗਾ ਵੀ ਕੀ ਦਰਦ ਹੁੰਦਾ ਔਰਤ ਦਾ।
ਹੈਂ? ਹੈਂ, ਸੀਰਤ ਮਾਂ ਬਣਨ ਵਾਲੀ ਸੀ?
ਕੀ ਗੱਲ, ਤੁਹਾਨੂੰ ਦੱਸਿਆ ਨਹੀਂ?
ਨਾ ਪੁੱਤ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਸੀਰਤ, ਮੈਨੂੰ ਦੱਸਿਆ ਹੀ ਨਹੀਂ ਤੈਂ ਮਾਂ ਬਣਨ ਵਾਲੀ ਆ।
ਉਹ ਦੱਸਦੀ ਕਿਵੇਂ ਬੇਬੇ, ਜਿਹੜੀਆਂ ਡਰਾਮੇ ਕਰਦੇ ਨਾ, ਉਹ ਕਦੇ ਮਾਂ ਨਹੀਂ ਬਣ ਸਕਦੀਆਂ।
ਨੇਹਾ, ਨੇਹਾ,
ਨੇਹਾ, ਨੇਹਾ।
ਨੇਹਾ।
ਬੇਬੇ, ਮੈਂ ਡਾਕਟਰ ਨੂੰ ਲੈ ਕੇ ਆਉਣਾ, ਠੀਕ ਆ? ਤੁਸੀਂ ਵੀ ਨਿਗਾਹ ਰੱਖਿਓ।
ਹਾਂ ਪੁੱਤ, ਜਾ ਕੇ ਡਾਕਟਰ। ਕੋਈ ਨਹੀਂ, ਮੇਰੀ ਨਿਗਾਹ ਪੁੱਤ, ਤੂੰ ਡਾਕਟਰ ਨੂੰ ਲੈ ਕੇ ਆ ਛੇਤੀ।
ਹਾਂ, ਮੈਂ ਤੁਹਾਡੇ ਸਹਾਰੇ ਛੱਡ ਕੇ ਜਾਣਾ ਹੁਣ ਇਹਨੂੰ।
ਛੇਤੀ ਲਿਆ ਪੁੱਤ, ਜਾ ਜਾ ਕੁੜੀਏ, ਤੂੰ ਪਾਣੀ ਲਿਆ ਨਾਲੇ।
ਹਾਂ ਬੇਬੇ, ਮੈਂ ਲੈ ਕੇ ਆਉਣੀ ਆ ਪਾਣੀ।
ਨੇਹਾ, ਕੀ ਹੋ ਗਿਆ ਪੁੱਤ ਤੈਨੂੰ ਐ? ਹਾਏ ਰੱਬਾ, ਕੀ ਹੋ ਗਿਆ ਨੇਹਾ ਨੂੰ? ਨੇਹਾ, ਨੇਹਾ,
ਹਾਏ ਰੱਬਾ, ਨੇਹਾ ਨੂੰ ਕੀ ਹੋ ਗਿਆ? ਜੇ ਮੇਰੇ ਕਰਕੇ ਉਹਨੂੰ ਕੁਝ ਹੋ ਗਿਆ, ਮੈਂ ਕਦੇ ਆਪਦੇ ਆਪ ਨੂੰ ਮਾਫ ਨਹੀਂ ਕਰੂੰਗੀ। ਸਭ ਮੇਰੇ ਗਲਤੀ ਹੈ, ਮੈਂ ਕਿਹੜਾ ਉਹਦੇ ਨਾਲ ਘੱਟ ਕੀਤੀਆਂ ਨੇ ਵਿਚਾਰੀ ਨਾਲ। ਹਾਏ, ਛੇਤੀ ਛੇਤੀ ਡਾਕਟਰ ਆ ਜੇ, ਪਾਣੀ ਲੈ ਕੇ ਆਵਾਂ। ਹੁਣ ਤਾਂ ਚੰਗੀ ਭਲੀ ਸੀਗੀ। ਨੇਹਾ, ਨੇਹਾ, ਨੇਹਾ,
ਨੇਹਾ, ਪਾਣੀ ਪੀ ਪੁੱਤ, ਪਾਣੀ ਪੀ।
ਖੜੀ ਹੋ।
ਪੈ ਜਾ ਪੁੱਤ।
ਠੀਕ ਹੈ ਹੁਣ?
ਬੇਬੇ ਬੋਲਦੀ ਕਿਉਂ ਨਹੀਂ ਕੁਛ?
ਕੋਈ ਨਹੀਂ, ਡਾਕਟਰ ਆਉਂਦਾ ਦੱਸ ਦੂਗਾ ਕੀ ਹੋਇਆ। ਨੇਹਾ, ਇਹ ਨੇਹਾ।
ਬੇਬੇ ਐਵੇਂ ਇੱਕੋ ਦਮ ਕੀ ਹੋ ਗਿਆ ਇਹਨੂੰ?
ਕੀ ਪਤਾ ਹੁਣ ਕੀ ਹੋ ਗਿਆ ਭਾਈ, ਅੱਗੇ ਵੀ ਐ ਹੋ ਜਾਂਦੀ ਹੈ ਕਿ ਨਾ, ਇਹ ਤਾਂ ਹੁਣ ਮੰਗੇ ਨੂੰ ਹੀ ਪਤਾ ਹੈ।
ਕਦੋਂ ਕੁ ਆਊਗਾ ਡਾਕਟਰ? ਇਹਨਾਂ ਨੇ ਵੀ ਇੰਨਾ ਟਾਈਮ ਲਾਤਾ, ਹਜੇ ਤੱਕ ਆਏ ਨਹੀਂ ਗੇ।
ਕੋਈ ਨਹੀਂ, ਆਉਂਦੇ ਹੋਣਗੇ, ਡਾਕਟਰ ਦਾ ਕਿਹੜਾ ਪਤਾ ਹੈ ਵੀ ਦੁਕਾਨ 'ਚ ਹੋਊਗਾ।
ਨੇਹਾ, ਨੇਹਾ, ਬੇਬੇ।
ਹਾਏ, ਸਭ ਕੁਝ ਤੇਰੀ ਕਾਰਨ ਹੋਈ ਜਾਂਦਾ, ਇਹ ਤੇਰਾ ਕਰਕੇ ਹੋਈ ਜਾਂਦਾ ਸਾਰਾ ਕੁਝ। ਦੁੱਖ ਦੇਣੀਏ।
ਉਹ ਆ ਗਿਆ ਬੇਬੇ ਡਾਕਟਰ।
ਹਾਂ, ਆ ਗਿਆ।
ਆਜੋ ਡਾਕਟਰ ਸਾਹਿਬ, ਆਜੋ।
ਆ ਜਾਓ ਪੁੱਤ, ਦੇਖੋ।
ਬਈ ਮੰਗੇ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਕੁੜੀ ਦਾ ਖਿਆਲ ਰੱਖਿਆ ਕਰ।
ਕੋਈ ਨਾ ਡਾਕਟਰ ਸਾਹਿਬ, ਰੱਖਿਆ ਕਰਾਂਗੇ ਜੀ।
ਜੇ ਕੱਲ੍ਹ ਕਲਾਂ ਨੂੰ ਕੋਈ ਨੁਕਸਾਨ ਹੋ ਗਿਆ ਨਾ, ਤਾਂ ਤੂੰ ਫਿਰ ਪਛਤਾਏਂਗਾ ਵੇਲੇ ਨੂੰ। ਉਹ ਭਾਈ ਕੁੜੀਏ, ਜੇ ਇਹ ਨਹੀਂ ਖਿਆਲ ਰੱਖਦੇ, ਤੂੰ ਆਪ ਹੀ ਰੱਖ ਲਿਆ ਕਰ। ਜੇ ਖਿਆਲ ਨਹੀਂ ਰੱਖਣਾ ਤਾਂ ਫਿਰ ਬੱਚਾ ਲੈਣ ਦੀ ਕੀ ਲੋੜ ਸੀ? ਮੈਂ ਤੁਹਾਨੂੰ ਕਿੰਨੇ ਵਾਰੀ ਗੱਲ ਸਮਝਾਤੀ, ਜਾਂ ਤਾਂ ਫਿਰ ਮੈਂ ਪਾਗਲ ਹਾਂ ਜਾਂ ਤੁਸੀਂ ਪਾਗਲ ਹੋ।
ਨਹੀਂ ਨਹੀਂ ਵੀਰੇ, ਪਾਗਲ ਤਾਂ ਮੈਂ ਆ ਜਿਹੜੀ ਮੈਂ ਆਪਦੇ ਬੱਚੇ ਦਾ ਧਿਆਨ ਨਹੀਂ ਰੱਖ ਸਕੀ ਹੈਗੀ। ਬਸ ਵੀਰੇ, ਮਜਬੂਰੀਆਂ ਹੀ ਇਹੋ ਜਿਹੀਆਂ ਬਣ ਗਈਆਂ ਕਿ ਧਿਆਨ ਰੱਖਿਆ ਹੀ ਨਹੀਂ ਗਿਆ।
ਦੇਖ ਬਾਈ ਮੰਗੇ, ਮੇਰੀ ਇੱਕ ਗੱਲ ਸੁਣ ਲਾ, ਜਾਂ ਤਾਂ ਕੁੜੀ ਦਾ ਰੱਖ ਲਿਆ ਕਰੋ ਧਿਆਨ, ਨਹੀਂ ਫਿਰ ਅੱਗੇ ਤੋਂ ਮੇਰੇ ਕੋਲੇ ਆਉਣ ਦੀ ਕੋਈ ਲੋੜ ਨਹੀਂ। ਤੁਸੀਂ ਚੱਕ ਕੇ ਮੂੰਹ ਮੇਰੇ ਕੋਲੇ ਆ ਜਾਂਦੇ ਹੋ, ਧਿਆਨ ਤੁਸੀਂ ਆਪ ਨਹੀਂ ਰੱਖਦੇ।
ਕੋਈ ਨਹੀਂ ਡਾਕਟਰ ਸਾਹਿਬ, ਰੱਖਿਆ ਕਰਾਂਗੇ ਜੀ।
ਉਹ ਭਾਬੀ ਨੂੰ ਕਹਿ ਦਿਆ ਕਰ, ਭਾਬੀ ਰੱਖ ਲਿਆ ਕਰੂਗੀ ਧਿਆਨ। ਕੁੜੀ ਦਾ ਦਰਦ ਸਮਝ ਹੀ ਸਕਦੀ ਆ।
ਠੀਕ ਹੈ ਜੀ।
ਚੱਲ ਠੀਕ ਆ, ਮੈਡੀਸਨ ਮੇਰੇ ਦੁਕਾਨ ਤੋਂ ਲੈ ਆਈ ਤੇ ਮੈਂ ਹੁਣ ਚੱਲਦਾ ਗਾ। ਠੀਕ ਆ।
ਠੀਕ ਹੈ ਜੀ। ਚੱਲ ਨੇਹਾ, ਤੂੰ ਪੈ ਜਾ।
ਹੁਣ ਕਿਵੇਂ ਹੈ ਨੇਹਾ?
ਠੀਕ ਹੈ ਹੁਣ ਤਾਂ।
ਨੇਹਾ, ਠੀਕ ਹੈ ਹੁਣ?
ਹਾਂ।
ਚੱਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਨੀ ਆ ਵਧੀਆ ਜੀ।
ਹਾਂ, ਚਾਹ ਬਣਾ ਲਿਆ ਜਾ।
ਠੀਕ ਹੈ ਮੰਮੀ।
ਦੇਖਨੇ ਹਾਂ, ਆਪਦਾ ਧਿਆਨ ਰੱਖਿਆ ਕਰ ਪੁੱਤ, ਦੇਖ ਕਿੰਨਾ ਤੈਨੂੰ ਉਹ ਹੋ ਗਿਆ।
ਬੇਬੇ, ਧਿਆਨ ਕਿਵੇਂ ਰੱਖਾਂ? ਜਦੋਂ ਰਿਸ਼ਤੇ ਟੁੱਟਦੇ ਹੋਣ ਨਾ, ਉਦੋਂ ਕੁਝ ਵੀ ਯਾਦ ਨਹੀਂ ਰਹਿੰਦਾ।
ਹਾਂ ਪੁੱਤ, ਇਹ ਤਾਂ ਤੇਰਾ ਦਰਦ ਮੈਂ ਸਮਝਦੀ ਹਾਂ ਧੀਏ, ਜਦੋਂ ਰਿਸ਼ਤੇ ਟੁੱਟਦੇ ਹੋਣ ਬਹੁਤ ਦੁੱਖ ਲੱਗਦਾ ਹੈ, ਪਰ ਕਰਿਆ ਕੀ ਜਾਵੇ ਜਦੋਂ ਮੇਰੀ ਧੀ ਮਾੜੀ ਹੈ। ਤੂੰ ਆਪਦੀ ਸਿਹਤ ਦਾ ਧਿਆਨ ਰੱਖਿਆ ਕਰ ਪੁੱਤ।
ਹਾਂ ਬੇਬੇ, ਨਾਲੇ ਬੇਬੇ ਮੇਰਾ ਤਾਂ ਮੇਰੇ ਵੀਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂਗਾ।
ਪਹਿਲਾਂ ਮੇਰਾ ਬਾਪੂ ਛੱਡ ਕੇ ਚੱਲ ਗਿਆ ਤੇ ਫਿਰ ਬੇਬੇ, ਹੁਣ ਤਾਂ ਇਕੱਲਾ ਵੀਰਾ ਹੀ ਆ। ਜੇ ਉਹ ਦੂਰ ਹੋ ਜਾਂਦਾ ਨਾ, ਮੈਂ ਤਾਂ ਜਿਉਂਦੇ ਜੀ ਮਰ ਜਾਂਦੀ।
ਨਾ ਧੀਏ, ਐਂ ਨਹੀਂ ਕਹਿੰਦੇ ਹੁੰਦੇ। ਤੇਰੇ ਬੱਚੇ ਹੈਗੇ ਨੇ ਧੀਏ, ਤੇਰਾ ਪਰਿਵਾਰ ਹੈ। ਕੋਈ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਊਗਾ, ਤੂੰ ਟੈਨਸ਼ਨ ਨਾ ਲੈ।
ਬੇਬੇ, ਬੱਚੇ ਵੀ ਹੋਰ ਮਿਲ ਜਾਂਦੇ ਨੇ ਤੇ ਬੰਦਾ ਵੀ ਹੋਰ ਮਿਲ ਜਾਂਦਾ, ਪਰ ਇੱਕੋ ਕੁੱਖੋਂ ਜੰਮਿਆ ਨਾ ਵੀਰ ਨਹੀਂ ਕਦੇ ਮਿਲਦਾ।
ਹਾਂ ਧੀਏ, ਤੇਰਾ ਸਾਰਾ ਦਰਦ ਮੈਂ ਸਮਝਦੀ ਹਾਂ। ਬਸ ਸਿਆਣੀ ਹੋ ਕੇ ਆਪਦੇ ਬੱਚੇ ਦਾ ਧਿਆਨ ਰੱਖ ਧੀਏ, ਸਭ ਕੁਝ ਠੀਕ ਹੋ ਜਾਊਗਾ ਹੌਲੀ ਹੌਲੀ। ਇਹ ਕੁਛ ਟਾਈਮ ਹੁੰਦਾ ਹੈ ਜੋ ਬੰਦੇ 'ਤੇ ਪੈ ਜਾਂਦਾ ਹੈ।
ਹਾਂ ਬੇਬੇ, ਹੁਣ ਤਾਂ ਰੱਬ ਦੇ ਸਹਾਰੇ ਆ, ਜਿਹੜਾ ਕੁਛ ਵੀ ਹੋਊਗਾ ਬਸ ਚੰਗਾ ਹੀ ਹੋਊਗਾ।
ਚਲੋ ਪਰਮਾਤਮਾ ਚੰਗਾ ਹੀ ਕਰੂਗਾ ਧੀਏ, ਤੂੰ ਆਪਦਾ ਧਿਆਨ ਰੱਖ। ਪੈ ਕੋਈ ਨਹੀਂ, ਮੈਂ ਦੇਖਦੀ ਹਾਂ ਸੀਰਤ ਕੀ ਕਰਦੀ ਹੈ।
ਸੀਰਤ, ਇਹ ਕੀ ਡਰਾਮਾ ਹੈ?
ਹਾਂਜੀ। ਡਰਾਮਾ?
ਹਾਂ, ਸਾਫ਼-ਸਾਫ਼ ਦੱਸ, ਤੇਰੇ ਦਿਮਾਗ 'ਚ ਕੀ ਚੱਲ ਰਿਹਾ ਹੈ?
ਕਾਹਦਾ ਡਰਾਮਾ ਜੀ?
ਆ ਕੀ ਕਰੀ ਜਾਂਦੀ ਤੂੰ ਹੁਣ? ਸਾਫ਼-ਸਾਫ਼ ਦੱਸ ਮੈਨੂੰ ਕੀ ਗੱਲ ਹੈਗੀ।
ਜੀ ਮੈਂ ਮਾਫੀ ਮੰਗਦੀ ਹਾਂ, ਮੈਨੂੰ ਇੱਕ ਵਾਰ ਮਾਫ ਕਰ ਦਿਓ, ਮੇਰਾ ਕੋਈ ਗਲਤ ਮਕਸਦ ਨਹੀਂ ਹੈਗਾ। ਮੈਂ ਤੁਹਾਡੇ ਸਾਰੀ ਉਮਰ ਪੈਰ ਧੋ ਧੋ ਕੇ ਪੀਊਂਗੀ, ਮੈਂ ਕੋਈ ਗਲਤੀ ਨਹੀਂ ਕਰਦੀ ਦੁਬਾਰਾ।
ਉਹ ਬਸ ਮੈਨੂੰ ਨਹੀਂ ਵਿਸ਼ਵਾਸ ਰਿਹਾ ਤੇਰੀਆਂ ਗੱਲਾਂ ਤੇ। ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦਾ, ਤੂੰ ਇੱਥੋਂ ਭੱਗ ਜਾ, ਠੀਕ ਹੈ? ਕਿਉਂ ਮੇਰੀ ਭੈਣ ਨੂੰ ਮਾਰਨ ਤੇ ਤੁਲੀ ਹੋਈ ਹੈ ਤੂੰ?
ਮੈਂ ਤੁਹਾਨੂੰ ਕਹੀ ਤੇ ਜਾਂਦੀ ਹਾਂ, ਅੱਗੇ ਤੋਂ ਮੈਂ ਕੋਈ ਸ਼ਿਕਾਇਤ ਨਹੀਂ ਦਾ ਮੌਕਾ ਦਿੰਦੀ।
ਉਹ ਨਹੀਂ, ਬਹੁਤ ਹੋ ਗਿਆ, ਪਹਿਲਾਂ ਹੀ ਬਹੁਤ ਹੋ ਗਿਆ, ਬਸ ਬਖਸ਼ ਦੇ ਹੁਣ ਉਹਨੂੰ, ਉਹਨੂੰ ਆਪਣੀ ਜ਼ਿੰਦਗੀ ਜਿਉਣ ਲੈਣ ਦੇ।
ਚੱਲ ਠੀਕ ਹੈ ਜੀ, ਤੁਸੀਂ ਜੇ ਨਹੀਂ ਰੱਖਣਾ ਤਾਂ ਮੈਂ ਵਗ ਜਾਂਦੀ ਹਾਂ ਇੱਥੋਂ।
ਜਾ, ਮੈਂ ਨਹੀਂ ਰੱਖਣਾ ਤੈਨੂੰ।
ਪਰ ਇੰਨਾ ਹੀ ਤਾਂ ਦੇਖ ਲਓ, ਮੈਂ ਜਾਊਂਗੀ ਕਿੱਥੇ? ਮੇਰੀ ਬੇਚਾਰੀ ਮਾਂ ਮੈਨੂੰ ਕਿੱਥੇ ਰੱਖੂਗੀ?
ਉਹ ਯਾਰ, ਇਹ ਤਾਂ ਤੂੰ ਪਹਿਲਾਂ ਦੇਖਣਾ ਸੀ ਸਾਰਾ, ਹੁਣ ਕੀ ਫਾਇਦਾ ਹੈਗਾ? ਕਿਤੇ ਮਰਜ਼ੀ ਜਾ, ਆਪਦੀ ਮਾਂ ਨਾਲ ਜਾ ਜਾਂ ਕਿਤੇ ਮਰਜ਼ੀ ਜਾ, ਮੈਨੂੰ ਨਹੀਂ ਪਤਾ ਹੈਗਾ ਇਹ ਗੱਲ ਦਾ।
ਮਰ ਜਾਣਾ ਹੁਣ ਜੀ, ਗਈ ਤਾਂ ਸੀ ਤੁਹਾਡੇ ਤੋਂ ਉੱਪਰ ਦੀ ਹੋ ਕੇ, ਪਰ ਮੈਨੂੰ ਕੀ ਪਤਾ ਸੀਗਾ ਉਹ ਵੀ ਮੇਰੇ ਨਾਲ ਐਂ ਕਰੂਗਾ।
ਉਹ ਤੂੰ ਮੇਰੀ ਭੈਣ ਨਾਲ ਚੰਗੀ ਕੀਤੀ ਆ? ਤੂੰ ਉਹਦਾ ਘਰ ਪੱਟਦਾ।
ਹੁਣ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਜੀ।
ਓਏ ਹੁਣ ਕੋਈ ਫਾਇਦਾ ਨਹੀਂ ਗਲਤੀ ਦਾ ਅਹਿਸਾਸ ਦਾ, ਹੁਣ ਤਾਂ ਪਾਣੀ ਸਿਰ ਤੋਂ ਲੰਘ ਗਿਆ।
ਮਾਫੀ ਮਾਫ ਕਰ।
ਮੈਂ ਯਾਰ ਤੈਨੂੰ ਇੱਕ ਵਾਰੀ ਕਹਤਾ ਨਾ, ਮੈਂ ਨਹੀਂ ਰੱਖਣਾ ਤੈਨੂੰ, ਜਾ ਤੂੰ ਆਪਦੀ ਬੇਬੇ ਨਾਲ ਚਲੀ ਜਾ।
ਵਿਚਾਰੀ ਨੇਹਾ ਭੈਣ ਇਕੱਲੀ ਇੱਥੇ ਕਿਹਦੇ ਸਹਾਰੇ ਰਹੂਗੀ?
ਕੋਈ ਨਾ, ਮੈਂ ਹੈਗਾ ਨਾ।
ਉਹਦਾ ਧਿਆਨ ਕੌਣ ਰੱਖੂ?
ਉਹ ਕੋਈ ਗੱਲ ਨਹੀਂ, ਮੈਂ ਆਪੇ ਹੀ ਸਾਂਭ ਲੂੰਗਾ, ਜਾਓ ਤੁਸੀਂ।
ਆਈ ਆ ਵੱਡੀ ਸਾਂਭਣ ਵਾਲੀ। ਪਹਿਲਾਂ ਨਹੀਂ ਪਤਾ ਸੀ ਵੀ ਨੇਹਾ ਨੂੰ ਕੌਣ ਸਾਂਭੂਗਾ, ਹੁਣ ਬਾਹਲਾ ਪਿਆਰ ਆਉਂਦਾ ਉਹਦਾ। ਸਾਰਾ ਪਤਾ ਮੈਨੂੰ, ਕੋਈ ਚਾਲ ਹੈ ਤੇਰੀ ਇਹਦੇ ਪਿੱਛੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਹੋਵੋਗੇ ਘੈਂਟ ਤੇ Peke hunde mava nal ਦਾ ਤੁਸੀਂ ਪਾਰਟ ਦੇਖ ਚੁੱਕੇ ਹੋ। ਪਹਿਲਾਂ ਵਾਲੇ ਪਾਰਟਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਮੀਦ ਤੋਂ ਵੀ ਜ਼ਿਆਦਾ, ਤੇ ਹੁਣ ਵੀ ਸਾਨੂੰ ਇਹੋ ਉਮੀਦ ਹੈ ਕਿ ਤੁਸੀਂ ਇਸ ਪਾਰਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਵੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਕਿਹਦੀ ਐਕਟਿੰਗ ਜ਼ਿਆਦਾ ਸੋਹਣੀ ਲੱਗਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜੋ ਨਵੇਂ-ਨਵੇਂ ਪਾਰਟ ਅਸੀਂ ਤਿਆਰ ਕਰ ਰਹੇ ਹਾਂ ਉਹ ਤੁਸੀਂ ਪਹਿਲਾਂ ਹੀ ਦੇਖ ਸਕੋ। Thank you so much.
ਧੰਨਵਾਦ।